ਸਾਡੇ ਕਿਸਾਨ ਸੰਯੁਕਤ ਮੋਰਚਾ ਪੰਜਾਬ ਦੀਆਂ ਛੇ ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ, ਜਿਹੜੀਆਂ ਚੰਦਭਾਨ ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ। ਜੇ ਫਿਰ ਵੀ ਕੋਈ ਸਾਥੀ ਚੰਦਭਾਨ ਦੀ ਘਟਨਾ ਤੋਂ ਕੋਈ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਵਾ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਹੈ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਉਹ ਮਜ਼ਦੂਰਾਂ ਦਾ, ਇਹ ਉਹਨਾਂ ਦੀ ਆਪਦੀ ਗੱਲ ਹੈ ਤੇ ਆਪ ਜਵਾਬਦੇਹ ਹੋਣਗੇ। ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ। ਆਹ ਜਿਹੜਾ ਫੈਸਲਾ ਮੈਂ ਸੁਣਾਇਆ ਵੀ ਛੇ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਅੱਜ ਇੱਥੇ ਹਾਜ਼ਰ ਨੇ, ਇਹ ਉਹਨਾਂ ਜਥੇਬੰਦੀਆਂ ਦਾ ਆਪਦਾ ਫੈਸਲਾ ਹੈ, ਇਹ ਵੀ ਫੈਸਲਾ ਸੰਯੁਕਤ ਮੋਰਚੇ ਦਾ ਨਹੀਂ ਹੈ। ਇਹ ਜਿਉਂਦ ਪਿੰਡ ਦੀ ਲੜਾਈ ਹੈ, ਨਿਸ਼ਾਨਦੇਹੀ ਕਰਨ ਆਏ ਨੇ ਉਹਨਾਂ ਜ਼ਮੀਨਾਂ ਦੀ ਜਿਹੜੀਆਂ ਉੱਨੀ ਸੌ ਬਵੰਜਾ ਤੋਂ ਪਹਿਲਾਂ ਦੀਆਂ ਸਰਦਾਰਾਂ ਤੋਂ ਖੋਹ ਕੇ ਮਜ਼ਾਰਾਂ ਨੂੰ ਦਿੱਤੀਆਂ ਸੀ। ਉਹ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ, ਮੁਰੱਬੇਬੰਦੀ ਕਰਕੇ, ਉਹਨਾਂ ਦੇ ਚੱਕ ਕੱਟ ਕੱਢ ਕੇ ਉਹ ਸਰਕਾਰ ਨੇ ਆਪਦੇ ਕਬਜ਼ੇ 'ਚ ਕਰਕੇ ਕਾਰਪੋਰੇਟ ਨੂੰ ਦੇਣੀ ਹੈ। ਤਾਂ ਇਹ ਗੱਲ ਇੰਨੀ ਕੁ ਨਹੀਂ ਵੀ ਜਿਉਂਦ ਪਿੰਡ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਸਰਦਾਰਾਂ ਦੇ ਹਵਾਲੇ ਕਰਨ ਵਾਲੀ ਗੱਲ। ਇੰਨੀ ਕੁ ਜੇ ਗੱਲ ਹੁੰਦੀ ਤਾਂ ਸਰਹੱਦਾਂ ਤੋਂ ਮੋੜਦੇ ਸੀ ਉਹਨਾਂ ਦੇ ਅਧਿਕਾਰੀ, ਅਸੀਂ ਹੋ ਗਿਆ ਲਾਠੀ ਚਾਰਜ, ਪੈ ਗਏ ਪਰਚੇ, ਕੋਈ ਗੱਲ ਨਹੀਂ। ਮੁੜ ਕੇ ਤੀਹ ਤਰੀਕ ਤੱਕ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਵਾਸਤੇ ਕੋਈ ਅਧਿਕਾਰੀ ਨੇ ਮੈਂ ਇੱਧਰ ਮੂੰਹ ਨਹੀਂ ਕੀਤਾ। ਇਹ ਤੁਹਾਡੇ ਅੰਦੋਲਨ ਦਾ ਸਦਕਾ ਕਿਸਾਨਾਂ, ਮਜ਼ਦੂਰਾਂ, ਜਥੇਬੰਦੀਆਂ ਦੇ ਦਾ। ਇਹ ਗੱਲ ਇੰਨੀ ਕੁ ਨਹੀਂ ਹੈ। ਇਸ ਕਰਕੇ ਅੱਜ ਦੀ ਰੈਲੀ ਦੇ ਵਿੱਚ ਤਿੰਨ ਦਰਜਨ ਜਥੇਬੰਦੀਆਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ ਇਕੱਠੀਆਂ ਹੋ ਕੇ ਸੰਕੇਤ ਕੀ ਦਿੰਦੀਆਂ ਨੇ, ਸੁਨੇਹਾ ਕੀ ਦਿੰਦੀਆਂ ਨੇ, ਤੁਹਾਨੂੰ ਕੀ ਕਹਿਣਾ ਚਾਹੁੰਦੀਆਂ ਨੇ? ਜਾਣੀ ਇਹ ਕਹਿਣਾ ਚਾਹੁੰਦੀਆਂ ਨੇ, ਸਰਕਾਰ ਨੂੰ ਤਾਂ ਇਹ ਸੁਨੇਹਾ ਹੈ ਕਿ ਖਬਰਦਾਰ ਹੋ ਜਾ ਜੇ ਜ਼ਮੀਨਾਂ ਕੰਨੀ ਅੱਖ ਕੀਤੀ ਹੈ। ਕੇਂਦਰ ਨੂੰ ਤੇਰਾ ਇਸਦਾ ਇਹ ਸੁਨੇਹਾ ਹੈ ਕਿ ਕਾਰਪੋਰੇਟ ਦੇ ਪੱਖ 'ਚ ਲੈਣ ਵਾਲੇ ਤੇਰੇ ਫੈਸਲੇ ਹੁਣ ਤੱਕ ਕਦੇ ਕਿਤੇ ਲਾਗੂ ਹੋਣ ਨਹੀਂ ਦਿੱਤੇ ਪੰਜਾਬ ਦੀ ਧਰਤੀ ਦੇ ਵਿੱਚ। ਜਿਹੜਾ ਤੇਰਾ ਇਹ ਮਨਸੂਬਾ ਹੈ ਕਿ ਪੰਜਾਬ ਦੀ ਉਪਜਾਊ ਧਰਤੀ ਨੂੰ ਮੈਂ ਕਾਰਪੋਰੇਟ ਦੇ ਹਵਾਲੇ ਕਰ ਦੂੰਗਾ, ਇਹਦੇ 'ਚ ਹੋਣ ਵਾਲੇ ਹੱਲੇ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ, ਜਾਣਦੇ ਹਾਂ ਤੇ ਅਸੀਂ ਇਹਨੂੰ ਵੱਟਾਂ ਦੀ ਲੜਾਈ ਸਮਝਦੇ ਹਾਂ।
ਇਹ ਸਾਡੀਆਂ ਪੱਟਾਂ ਤੇ ਆ ਕੇ ਲਲਕਾਰੇ ਮਾਰਨ ਵਾਲਾ ਕਾਰਪੋਰੇਟ ਪੰਜਾਬ ਦੇ ਕਿਰਤੀ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ। ਸਾਡੀ ਮੰਗ ਤਾਂ ਪਹਿਲੇ ਹੀ ਉਲਟੀ ਹੈ ਕਿ ਸਾਡੇ ਕੋਲੇ ਪਝੱਤਰ ਪਰਸੈਂਟ ਕਿਸਾਨੀ ਦਾ ਉਹ ਹਿੱਸਾ ਹੈ ਜਿਨ੍ਹਾਂ ਕੋਲੇ ਖੇਤੀ ਕਰਨ ਜੋਗੀ ਜ਼ਮੀਨ ਨਹੀਂ। ਸਾਡੇ ਕੋਲੇ ਖੇਤ ਮਜ਼ਦੂਰਾਂ ਦਾ ਵੱਡਾ ਉਹ ਹਿੱਸਾ ਹੈ ਜਿਨ੍ਹਾਂ ਕੋਲੇ ਦਸ ਮਰਲੇ ਮਕਾਨ ਪਾਉਣ ਵਾਸਤੇ ਜਗ੍ਹਾ ਨਹੀਂ। ਅਸੀਂ ਤਾਂ ਮੰਗ ਕਰਦੇ ਹਾਂ ਵੀ ਵਾਧੂ ਜ਼ਮੀਨਾਂ ਕੱਢ ਕੇ ਉਹ ਖੇਤ ਮਜ਼ਦੂਰਾਂ ਨੂੰ ਦਿੱਤੀਆਂ ਜਾਣ। ਅਸੀਂ ਤਾਂ ਮੰਗ ਕਰਦੇ ਹਾਂ ਕਿ ਜਿਹੜੇ ਕਿਸਾਨਾਂ ਕੋਲੇ ਖੇਤੀ ਜੋਗੀਆਂ ਜ਼ਮੀਨਾਂ ਨੇ, ਉਹਨਾਂ ਨੂੰ ਜ਼ਮੀਨਾਂ ਦੀ ਤੋੜ ਪੂਰੀ ਕਰਕੇ ਉਹਨਾਂ ਦੇ ਧੰਦੇ ਨੂੰ ਮੁਨਾਫੇ ਵਾਲਾ ਬਣਾਇਆ ਜਾਵੇ। ਮੰਗਾਂ ਸਾਡੀਆਂ ਹੋਰ ਨੇ। ਤੁਸੀਂ ਕਹਿੰਦੇ ਵੀ ਨਾ ਬਾਂਸ ਲੱਗੇ ਨਾ ਬੰਸਰੀ ਹੋਵੇ, ਇਹਨੂੰ ਜੜੋਂ ਹੀ ਪੱਟ ਕੇ ਖਤਮ ਕਰਕੇ ਇਹ ਜ਼ਮੀਨ ਹੀ ਆਪਾਂ ਕਾਰਪੋਰੇਟ ਨੂੰ ਦੇ ਕੇ ਮਸਲੇ ਦਾ ਮੁਕੰਮਲ ਖਾਤਮਾ ਕਰ ਦਈਏ। ਇਹ ਗੱਲ ਝੱਲਣ ਯੋਗ ਨਹੀਂ, ਬਰਦਾਸ਼ਤ ਕਰਨ ਯੋਗ ਨਹੀਂ ਹੈ। ਅਸੀਂ ਜਾਣਦੇ ਹਾਂ ਕਿ ਜਿਹੜੀ ਅੱਜ ਇਹ ਸੱਤਰ ਅੱਸੀ ਸਾਲਾਂ ਬਾਅਦ ਗੱਲ ਉੱਠੀ ਹੈ ਨਿਸ਼ਾਨਦੇਹੀ ਦੀ, ਇਹ ਐਵੇਂ ਨਹੀਂ ਉੱਠੀ। ਇਹ ਪਿਛਲੇ ਪਾਸੋਂ ਤੁਹਾਡੀ ਬਾਂਹ ਨੂੰ ਮਰੋੜਾ ਦਿੱਤਾ ਸੰਸਾਰ ਬੈਂਕ ਨੇ। ਵਿਸ਼ਵ ਬੈਂਕ, ਵਪਾਰ ਬੈਂਕ, ਸੰਸਾਰ ਬੈਂਕ, ਵਿਸ਼ਵ ਵਪਾਰ ਸੰਸਥਾ ਦੀਆਂ ਜਿਹੜੀ ਵੱਡੀ ਆਰਗੇਨਾਈਜੇਸ਼ਨ ਹੈ, ਉਹਦੀਆਂ ਨੀਤੀਆਂ ਦੇ ਤਹਿਤ ਕਾਰਪੋਰੇਟ ਦੇ ਪੱਖ ਪੂਰਨ ਦੀ ਖਾਤਰ ਜਿਹੜੀ ਤੁਸੀਂ ਨਵੀਂ ਨੀਤੀ ਦਾ ਜ਼ਿਕਰ ਕਰਕੇ ਗਏ ਸੋਕਰੀ ਕਿ ਕੌਮੀ ਮੰਡੀ ਨੀਤੀ ਚੌਕਤਾ ਜਿਹੜਾ ਨਵਾਂ ਲਿਆਂਦਾ, ਉਹਦੇ ਦੇ ਵਿੱਚ ਬਦਬੂ ਆਉਂਦੀ ਹੈ ਤੁਹਾਡੀ ਬਦਨੀਤੀ ਦੀ, ਜ਼ਮੀਨਾਂ ਖੋਹਣ ਦੀ। ਉਹਦੇ ਵਿੱਚ ਹੀ ਤੁਸੀਂ ਉਹ ਕੰਪਨੀਆਂ ਜਿਹੜੀਆਂ ਸੰਸਾਰ ਦੇ ਵਿੱਚ ਬਦਨਾਮ ਨੇ, ਜਿਹੜੀਆਂ ਇਕੱਲੇ ਸੱਤਰ ਪਰਸੈਂਟ ਵਪਾਰ ਤੇ ਨਹੀਂ ਕਬਜ਼ਾ, ਜਿਨ੍ਹਾਂ ਦੇ ਕੋਲੇ ਲਗਭਗ ਵੀਹ ਤੋਂ ਲੈ ਕੇ ਪੱਚੀ ਲੱਖ ਹੈਕਟੇਅਰ ਉਹਨਾਂ ਨੇ ਪਹਿਲੇ ਜ਼ਮੀਨਾਂ ਖਰੀਦ ਰੱਖੀਆਂ ਨੇ, ਉਹਨਾਂ ਨੂੰ ਅਧਿਕਾਰ ਦਿੱਤਾ ਹੋਇਆ ਕਿ ਲੈ ਲਓ ਜਿਹੜੇ ਦੇਸ਼ ਦੇ ਵਿੱਚ ਜ਼ਮੀਨਾਂ ਤੁਸੀਂ ਖਰੀਦਣੀਆਂ ਨੇ। ਉਹ ਦੂਜੇ ਮੁਲਕਾਂ ਦੇ ਵਿੱਚ ਵੱਡੀਆਂ ਦਿਓ ਕੰਪਨੀਆਂ ਬੈਠੀਆਂ, ਦੂਜੇ ਮੁਲਕਾਂ ਦੇ ਵਿੱਚ ਜ਼ਮੀਨਾਂ ਖਰੀਦੀ ਜਾਂਦੀਆਂ ਨੇ। ਜਦੋਂ ਅਸੀਂ ਜ਼ਮੀਨਾਂ ਦੇ ਅਟੈਕ ਨੂੰ ਦੇਖਦੇ ਹਾਂ ਤਾਂ ਜ਼ਮੀਨਾਂ ਦਾ ਅਟੈਕ ਇੱਕ ਪਾਸਿਓਂ ਨਹੀਂ ਹੈ। ਕੱਲ੍ਹ ਨੂੰ ਕੇਂਦਰ ਸਰਕਾਰ ਦੇ ਸਾਥੀਆਂ ਨਾਲ ਮੀਟਿੰਗ ਰੱਖੀ ਹੋਈ ਹੈ, ਉਹਦੇ ਵਿੱਚ ਜਿਹੜੀ ਚਿੱਠੀ ਹੈ ਉਹਦੇ ਵਿੱਚ ਉਹੀ ਜ਼ਿਕਰ ਕੀਤਾ ਹੋਇਆ ਪੁਰਾਣੀ ਠੇਕਾ ਨੀਤੀ ਆ ਤੇ ਠੇਕਾ ਖੇਤੀ ਨੀਤੀ ਵਾਲੀ ਗੱਲ ਜਿਹੜੀ ਹੈ ਉਹ ਆ ਖੇਤੀ ਕਚੌਕਚੇ ਦੇ ਵਿੱਚ ਪਾਈ ਹੋਈ ਹੈ ਕਿ ਕਿਸਾਨੀ ਦੇ ਕਿੱਤੇ ਨੂੰ ਮੁਨਾਫੇ ਵਾਲਾ ਐ ਬਣਾਇਆ ਜਾ ਸਕਦਾ ਹੈ।
ਕਿ ਇੱਥੇ ਮੁਕਾਬਲੇਬਾਜ਼ੀ ਵਾਲੀ ਮੰਡੀ ਹੋਵੇ, ਕੰਟਰੈਕਟ ਫਾਰਮਿੰਗ ਵਾਲੀ ਗੱਲ ਹੋਵੇ, ਇਹ ਜਿਹੜੀਆਂ ਸਾਰੀਆਂ ਨੀਤੀਆਂ ਪਾਲਿਸੀਆਂ ਤੁਸੀਂ ਲੈ ਕੇ ਆਏ ਹੋ ਕਿ ਖੇਤ ਕੇ ਖੇਤ ਤੋਂ ਪੇਟ ਤੱਕ ਸਪਲਾਈ ਕਰਨ ਦੀ ਕਾਰਪੋਰੇਟ ਦੀ ਜ਼ਿੰਮੇਵਾਰੀ, ਸਰਕਾਰੀ ਭੰਡਾਰਾਂ ਤੇ, ਅਨਾਜ ਦੇ ਭੰਡਾਰਾਂ ਤੇ ਕਾਰਪੋਰੇਟ ਦਾ ਕਬਜ਼ਾ ਹੋਵੇ, ਇੱਥੇ ਮੰਡੀਆਂ ਪ੍ਰਾਈਵੇਟ ਹੋਣ, ਸੈਲੋ ਗੋਦਾਮਾਂ ਨੂੰ ਮੰਡੀਆਂ ਚੋਂ ਘੋਸ਼ਿਤ ਕਰ ਦਿਓ, ਕੋਲਡ ਸਟੋਰਾਂ ਨੂੰ ਮੰਡੀਆਂ ਘੋਸ਼ਿਤ ਕਰ ਦਿਓ, ਵੇਅਰ ਹਾਊਸਾਂ ਨੂੰ ਮੰਡੀਆਂ ਘੋਸ਼ਿਤ ਕਰ ਦਿਓ ਤੇ ਮੁਕਾਬਲੇ ਵਾਲੀ ਬਾਜੀ ਵਾਲਾ ਰੁਝਾਨ ਪੈਦਾ ਕਰ ਦਿਓ ਤੇ ਬੀਮਾ ਯੋਜਨਾ ਵਾਲੀਆਂ ਗੱਲਾਂ ਲੈ ਕੇ ਆਓ ਤੇ ਪ੍ਰੋਸੈਸਿੰਗ ਵਾਲਾ ਕੰਮ ਸ਼ੁਰੂ ਕਰ ਦਿਓ, ਤਾਂ ਕਿ ਲੋਕਾਂ ਨੂੰ ਐ ਕਰੇ ਵੀ ਮੋਦੀ ਹਕੂਮਤ ਤਾਂ ਬਹੁਤ ਹੀ ਕਿਸਾਨਾਂ ਦੇ ਫਾਇਦੇ ਕਰਨ ਜਾ ਰਹੀ ਹੈ। ਇਸ ਗੱਲ ਨੂੰ ਮੋਦੀ ਸਾਹਿਬ ਅਸੀਂ ਸਮਝਦੇ ਹਾਂ, ਇਸ ਗੱਲ ਨੂੰ ਅਸੀਂ ਜਾਣਦੇ ਹਾਂ। ਇਸ ਕਰਕੇ ਹਮਲਾ ਇਹ ਬਹੁਤ ਵੱਡਾ ਹੈ। ਜਿਹੜੇ ਸਾਥੀ ਕਹਿ ਰਹੇ ਨੇ, ਸਰਕਾਰ ਅਕਸਰ ਕਹਿੰਦੀ ਹੈ ਤੇ ਸਾਥੀ ਵੀ ਖੁੰਢਾਂ ਤੇ ਗੱਲਾਂ ਕਰਨ ਲੱਗ ਜਾਂਦੇ ਨੇ ਤੇ ਆਹ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਤਾਂ ਸਰਕਾਰ ਨੂੰ ਵਿਕਾਸ ਨਹੀਂ ਕਰਨ ਦਿੰਦੀਆਂ। ਜਦੋਂ ਉਹ ਵਿਕਾਸ ਦੀ ਗੱਲ ਕਰਦੇ ਆ ਵੀ ਕਿਹੜੇ ਵਿਕਾਸ 'ਚ ਰੋੜਾ ਅਟਕਾਉਂਦੀਆਂ ਨੇ ਵੀ ਕਿਸਾਨ ਜਥੇਬੰਦੀਆਂ, ਤਾਂ ਉਹ ਕਹਿੰਦੇ ਨੇ ਜਿਹੜੀਆਂ ਆਹ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨਿਕਲ ਰਹੀਆਂ ਨੇ, ਇਹਨਾਂ ਨਾਲ ਕਹਿੰਦੇ ਦੇਸ਼ ਦਾ ਬਹੁਤ ਵੱਡਾ ਵਿਕਾਸ ਹੋਣਾ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਦੇਸ਼ ਦਾ ਬਹੁਤ ਵੱਡਾ ਵਿਕਾਸ ਕਰਨਗੀਆਂ? ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਇਹ ਹੈ ਕਿਹਦੇ ਖਾਤਰ? ਇੱਥੇ ਰੇਹੜਾ ਸਾਡਾ ਨਹੀਂ ਚੱਲ ਸਕਦਾ, ਮੋਟਰਸਾਈਕਲ ਸਾਡਾ ਨਹੀਂ ਚੱਲ ਸਕਦਾ, ਟਰੈਕਟਰ ਸਾਡਾ ਨਹੀਂ ਚੱਲ ਸਕਦਾ, ਤੇ ਸਿੱਧੀਆਂ ਆਉਂਦੀਆਂ ਨੇ ਖੇਤਾਂ ਦੇ ਕਿੱਲੇ ਵੱਢ ਜਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਜਲਦੀ ਨੱਪ ਕੇ ਚਾਰ ਪੈਸੇ ਦੇ ਕੇ ਆਰਥਿਕ ਤੰਗੀ ਦੇ ਫਾਇਦੇ ਉਠਾ ਕੇ ਤੁਸੀਂ ਇਹ ਅੱਡੇ ਕਿਹਦੀ ਖਾਤਰ ਬਣਾ ਰਹੇ ਹੋ? ਅਸੀਂ ਕਦੋਂ ਮੰਗੀਆਂ ਨੇ ਤੁਹਾਤੋਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ? ਉਹ ਤੁਸੀਂ ਜਿਹੜੀਆਂ ਸੜਕਾਂ ਦੀ ਸਾਨੂੰ ਲੋੜ ਸੀ, ਉਹਦਾ ਅਸੀਂ ਕਢਵਾ ਲਈਆਂ, ਉਹਦਾ ਅਸੀਂ ਆਪ ਮਿੱਟੀ ਪਾ ਕੇ ਦਿੰਦੇ ਰਹੇ ਹਾਂ। ਜਿਹੜੀਆਂ ਗੱਲਾਂ ਵਿਕਾਸ ਦੀਆਂ ਸੀ, ਉਹ ਤਾਂ ਆਪ ਕਰਦੇ ਰਹੇ ਹਾਂ। ਜਦੋਂ ਤੁਸੀਂ ਗ੍ਰਿਡ ਵਾਸਤੇ ਜ਼ਮੀਨ ਮੰਗੀ, ਅਸੀਂ ਫ੍ਰੀ ਦਿੱਤੀ। ਜਦੋਂ ਤੁਸੀਂ ਸਰਕਾਰੀ ਹਸਪਤਾਲ ਵਾਸਤੇ ਜ਼ਮੀਨ ਮੰਗੀ, ਅਸੀਂ ਫ੍ਰੀ ਦਿੱਤੀ। ਜਦੋਂ ਸਕੂਲਾਂ ਕਾਲਜਾਂ ਵਾਸਤੇ ਜ਼ਮੀਨਾਂ ਮੰਗੀਆਂ, ਅਸੀਂ ਨੇ ਫ੍ਰੀ ਦਿੱਤੀਆਂ। ਸਾਨੂੰ ਪਤਾ ਸੀ ਵੀ ਇਹ ਸਾਡੇ ਫਾਇਦੇ ਦੀਆਂ ਗੱਲਾਂ ਨੇ। ਅਸੀਂ ਇਹ ਨਹੀਂ ਜਾਣਦੇ ਕਿ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਹੈ ਕਿਹਦੀਆਂ ਨੇ। ਤੁਸੀਂ ਜਿਹੜੇ ਪੰਜਾਬ ਦੇ ਵਿੱਚ ਦਸ ਡੰਪ ਬਣਾਉਣ ਜਾ ਰਹੇ ਹੋ ਹਜ਼ਾਰ ਹਜ਼ਾਰ ਏਕੜ ਦੇ, ਸਾਨੂੰ ਇਹ ਨਹੀਂ ਪਤਾ ਵੀ ਡੰਪਾਂ ਦੇ ਕੀ ਮਤਲਬ ਨੇ। ਆ ਜਿਹੜੀ ਸੌ ਸਾਲ ਬਾਅਦ ਤੁਹਾਨੂੰ ਹੁਣ ਗੱਲ ਆਉਣ ਵੀ ਆਹ ਨਿਸ਼ਾਨਦੇਹੀ ਕਰ ਦਿਓ ਜੌਨ ਪਿੰਡ ਦੀ, ਸਾਨੂੰ ਇਹ ਨਹੀਂ ਪਤਾ ਵੀ ਇਹ ਕਿੱਥੋਂ ਨਿਕਲੀ ਹੈ। ਬਈ ਤੁਸੀਂ ਇਸ ਕਰਕੇ ਜਾਣਦੇ ਹਾਂ ਅਸੀਂ, ਜੇ ਕਿਸੇ ਨੂੰ ਨਹੀਂ ਪਤਾ ਹੋਣਾ ਤਾਂ ਅੱਜ ਵੀ ਦੇਖ ਲਓ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਦੋਂ ਅਸੀਂ ਕਿਸੇ ਇਕੱਠ ਦੇ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਮਜ਼ਦੂਰਾਂ ਦੇ ਧਰਨੇ ਲੱਗਦੇ ਨੇ, ਆ ਦੁਕਾਨਦਾਰ ਭਰਾ ਦਾ ਸਹਿਯੋਗ ਨਹੀਂ ਦਿੰਦੇ, ਖਬਰਦਾਰ ਰਹੋ ਬਾਈ, ਬਚਣਾ ਤੁਸੀਂ ਵੀ ਨਹੀਂ। ਪੜ੍ਹਿਆ ਹੋਣਾ ਅਖਬਾਰ ਤੁਸੀਂ ਨੇ, ਪੜ੍ਹਦੇ ਹੋ ਸਾਡੇ ਭਰਾਵੋ। ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਐਮਾਜ਼ੋਨ, ਜਿਹੜੀ ਪਰਚੂਨ ਖੇਤਰ ਤੇ ਜਿਹਦਾ ਕਬਜ਼ਾ ਹੈ, ਜਿਹਦਾ ਲਗਭਗ ਇੱਕੀ ਦੇਸ਼ਾਂ ਦੇ ਵਿੱਚ ਸਿੱਧਾ ਕੰਮ ਚੱਲਦਾ ਤੇ ਸੌ ਦੇਸ਼ਾਂ ਦੇ ਵਿੱਚ ਉਹਦਾ ਵਪਾਰ ਸਪਲਾਈ ਹੁੰਦਾ। ਉਹਨਾਂ ਦੀ ਬਾਈ ਰਿਪੋਰਟ ਹੈ, ਦੋ ਮਹੀਨਿਆਂ ਦੀ ਰਿਪੋਰਟ ਹੈ, ਦਸ ਚੌਵੀ ਦੋ ਹਜ਼ਾਰ ਚੌਵੀ ਦੇ ਸਤੰਬਰ ਤੀਹ ਤੋਂ ਲੈ ਕੇ ਅਕਤੂਬਰ ਸ਼ਾਇਦ ਇਕੱਤੀ ਤੱਕ ਦੀ ਹੈ, ਜਾਂ ਇੱਕ ਸਤੰਬਰ ਤੋਂ ਦੋ ਇਕੱਤੀ ਅਕਤੂਬਰ ਤੱਕ, ਦੋ ਮਹੀਨਿਆਂ ਦੇ ਸਤੰਬਰ ਤੇ ਅਕਤੂਬਰ। ਕਹਿੰਦੇ ਨੇ ਸੱਤ ਸੌ ਵੀਹ ਕਰੋੜ ਦੀ ਸਪਲਾਈ ਉਹਨਾਂ ਨੇ ਕਰਤੀ, ਯਾਨੀ ਬਾਰਾਂ ਕਰੋੜ ਆਨਲਾਈਨ ਸਪਲਾਈ ਦੇ ਆਰਡਰ ਰੋਜ਼ ਹੁੰਦੇ ਨੇ, ਜਿਹੜੀ ਸਿਰਫ ਤੇ ਸਿਰਫ ਪਰਚੂਨ ਖੇਤਰ ਨੂੰ ਪਤਾ ਹੈ ਕਿ ਸਾਡੀ ਵਿਕਰੀ ਦੇ ਵਿੱਚ ਕਿੰਨਾ ਘਾਟਾ ਪਿਆ। ਉਹ ਐਡੀਆਂ ਵੱਡੀਆਂ ਕੰਪਨੀਆਂ ਐਮਾਜ਼ੋਨ, ਫਲਿੱਪਕਾਰਟ, ਡੀ ਮਾਰਟ, ਇਹਦੇ ਵਰਗੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਜਿਹੜੀਆਂ ਪਰਚੂਨ ਖੇਤਰ ਨੂੰ ਤਬਾਹ ਕਰ ਰਹੀਆਂ ਨੇ। ਇਸੇ ਤਰ੍ਹਾਂ ਦੀਆਂ ਚਾਰ ਵਪਾਰਕ ਕੰਪਨੀਆਂ ਨੇ ਜਿਹੜੀਆਂ, ਜਿਨ੍ਹਾਂ ਦਾ ਜ਼ਿਕਰ ਕੋਕਰੀ ਕਰਕੇ ਗਿਆ, ਆਰਚਰ ਮੈਥੀਲੈਂਡ, ਬੁੰਗਾ, ਕਾਰਗਲ, ਟ੍ਰੈਫਸ ਵਰਗੀਆਂ ਚਾਰ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਜਿਹੜੀਆਂ ਦੁਨੀਆ ਦੇ ਖਾਦ ਪਦਾਰਥਾਂ ਤੇ ਸੱਤਰ ਪਰਸੈਂਟ ਵਪਾਰ ਤੇ ਕਬਜ਼ਾ ਹੈ, ਉਹ ਐਸ ਖੇਤੀ ਨੀਤੀ ਦੇ ਵਿੱਚ ਉਹਨਾਂ ਨੂੰ ਛੋਟਾਂ ਦਿੱਤੀਆਂ ਹੋਈਆਂ ਤੇ ਵੱਡੇ ਜ਼ਗੀਰਦਾਰਾਂ ਨੂੰ ਛੋਟਾਂ ਦਿੱਤੀਆਂ ਹੋਈਆਂ ਨੇ, ਵੱਡੇ ਕਾਰਪੋਰੇਟ ਨਾਲ ਰਲ ਕੇ ਲੁੱਟਾਂ ਕਰਦੀਆਂ ਛੋਟਾਂ ਦਿੱਤੀਆਂ ਹੋਈਆਂ ਨੇ। ਤੇ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਹੈ ਮੈਂ ਕਿਸਾਨਾਂ ਦਾ ਪੁੱਤ ਆਂ, ਮੈਂ ਤਾਂ ਸਲੈਂਸਰ ਮੂਹਰੇ ਮੰਜੀ ਡਾਹ ਕੇ ਪੈਣਾ, ਮੈਂ ਤਾਂ ਧੂੰਆਂ ਦੇਖਿਆ ਹੋਇਆ, ਮੱਛਰ ਦੇਖਿਆ ਹੋਇਆ, ਅੱਜ ਕਿਹੜੀ ਕਤਾਰ 'ਚ ਖੜਾ ਹੈ, ਇਸ ਗੱਲ ਤੋਂ ਪਤਾ ਲੱਗਦਾ। ਕਿਉਂਕਿ ਕਹਿਣ ਨੂੰ ਤਾਂ ਇਹ ਗੱਲ ਹੈ ਕਿ ਜਿਹੜਾ ਨਵਾਂ ਡਰਾਫਟ ਆਇਆ ਮੰਡੀ ਨੀਤੀ ਵਾਲਾ, ਇਹ ਸਬਜੈਕਟ ਹੈ ਕੇਂਦਰ ਸਰਕਾਰਾਂ ਦਾ, ਸੂਬਾ ਸਰਕਾਰਾਂ ਦਾ ਸਬਜੈਕਟ ਆ ਤੇ ਸੂਬਾ ਸਰਕਾਰਾਂ ਨੇ ਫੈਸਲਾ ਕਰਨਾ। ਪਰ ਨਹੀਂ ਭਰਾਵੋ, ਕੇਂਦਰ ਸਰਕਾਰ ਇਹਦੇ ਚ ਮੁੱਖ ਰੋਲ ਹੈ ਕੇਂਦਰ ਦਾ, ਕੇਂਦਰ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਇਹ ਵੱਡੀ ਲੜਾਈ ਹੈ। ਜ਼ਮੀਨਾਂ ਅਕਸਰ ਕਹਿੰਦੇ ਹੁੰਦੇ ਆ ਵੀ ਡਾਂਗ ਵਾਲੇ ਦੀ ਜ਼ਮੀਨ ਹੈ, ਜੇ ਡਾਂਗ ਇਹਨਾਂ ਦੀ ਵੱਡੀ ਹੋ ਗਈ ਫਿਰ ਜ਼ਮੀਨਾਂ ਇਹਨਾਂ ਨੇ ਨੱਪ ਲੈਣੀਆਂ, ਕਿਉਂਕਿ ਘੇਰਾ ਘੱਤ ਕੇ ਇੱਕੋ ਇੱਕ ਨਿਸ਼ਾਨਾ ਇਹਨਾਂ ਦਾ ਕਿ ਆ ਜਿੰਨਾ ਪਬਲਿਕ ਸੈਕਟਰ ਹੈ ਪਹਿਲਾਂ ਉਹਤੇ ਕਬਜ਼ਾ ਕਰਨਾ, ਬੰਦਰਗਾਹਾਂ ਤੇ ਕਾਰਪੋਰੇਟ ਨੇ ਕਬਜ਼ਾ ਕਰ ਲਿਆ, ਰੇਲਵੇ ਉਹਨਾਂ ਦੇ ਕੋਲੇ ਚਲੀ ਗਈ ਹੈ, ਏਅਰਪੋਰਟ ਉਹਨਾਂ ਕੋਲੇ ਚਲੀ ਗਈ, ਗ੍ਰੀਨ ਹੰਟ ਆਪਰੇਸ਼ਨ ਤੇ ਆਦਿਵਾਸੀ ਲੋਕਾਂ ਨੂੰ ਉਜਾੜ ਕੇ ਜੰਗਲਾਂ ਤੇ ਕਬਜ਼ਾ ਉਹਨਾਂ ਨੇ ਕਰ ਲਿਆ, ਨਾਅਰਾ ਦਿੱਤਾ ਉਹਨਾਂ ਦੇ ਵਿਕਾਸ ਦਾ, ਪਰ ਕਬਜ਼ਾ ਖਣਿਜ ਪਦਾਰਥਾਂ ਤੇ ਕਾਰਪੋਰੇਟਾਂ ਦਾ ਕਰਾਉਣ ਦੀ ਖਾਤਰ ਗ੍ਰੀਨ ਹੰਟ ਆਪਰੇਸ਼ਨ ਕਰਕੇ ਉਦੋਂ ਐ ਲੱਗਿਆ ਵੀ ਹੱਲਾ ਤਾਂ ਆਦਿਵਾਸੀਆਂ ਤੇ ਹੈ, ਪੰਜਾਬ ਦੀ ਧਰਤੀ ਵੱਲ ਅਜੇ ਕਿਉਂ ਮੂੰਹ ਕਰਨਾ ਇਹਨਾਂ ਨੇ, ਉਧਰ ਨੂੰ ਖਾਣਾ ਖਣਿਜ ਪਦਾਰਥਾਂ ਤੇ ਕਬਜ਼ਾ, ਜੰਗਲਾਂ ਤੇ ਕਬਜ਼ਾ, ਪਾਣੀਆਂ ਤੇ ਕਬਜ਼ਾ, ਜ਼ਮੀਨਾਂ ਤੇ ਕਬਜ਼ਾ। ਭਰਾਵੋ, ਇਹ ਵੱਡੀ ਲੜਾਈ ਹੈ। ਇਸ ਕਰਕੇ ਸਾਥੀਆਂ ਨਾਲ ਕੱਲ੍ਹ ਸਾਡੀ ਮੀਟਿੰਗ ਸੀ, ਅਸੀਂ ਕਿਹਾ ਸਾਥੀਓ ਭੁੱਖ ਨਾਲ ਨਾ ਮਰੋ, ਲੜ ਕੇ ਮਰਨਾ ਚਾਹੀਦਾ। ਡੱਲੇਵਾਲ ਸਾਹਿਬ ਨੂੰ ਕਹੋ ਵੀ ਖਾ ਲੈ ਰੋਟੀਆਂ, ਮੱਖਣੀ ਮੁੱਖਣੀ ਖਾ, ਜੇ ਲੜਨਾ ਇਹਨਾਂ ਨਾਲ ਲੜਾਈ ਚਾਹੀਦੀ ਹੈ ਸਾਨੂੰ, ਲੜਨ ਵਾਸਤੇ ਸਾਨੂੰ ਇਹ ਤਾਂ ਸਾਨੂੰ ਪਹਿਲਾਂ ਹੀ ਮਾਰਨਾ ਚਾਹੁੰਦੇ ਨੇ। ਤੇ ਸਾਡੇ ਇਸ ਇਕੱਠ ਦਾ ਤੇ ਜੁਝਾਰੂ ਲੋਕਾਂ ਦਾ, ਸੰਘਰਸ਼ੀਲ ਲੋਕਾਂ ਦਾ ਫੈਸਲਾ ਹੈ ਕਿ ਅਸੀਂ ਆਪ ਭੁੱਖ ਨਾਲ ਨਹੀਂ ਮਰਨਾ ਚਾਹੁੰਦੇ ਤੇ ਆਪਣੇ ਬੱਚਿਆਂ ਨੂੰ ਭੁੱਖ ਨਾਲ ਨਹੀਂ ਮਾਰਨਾ ਚਾਹੁੰਦੇ। ਅਸੀਂ ਪੰਜਾਬ ਦੀ ਧਰਤੀ ਦੇ ਲੋਕ ਕਦੇ ਠੂਠਾ ਮੰਗ ਕੇ ਫੜ ਕੇ ਮੰਗਦੇ ਫਿਰਦੇ ਹੋਣ, ਇਹ ਗੱਲਾਂ ਬਰਦਾਸ਼ਤ ਨਹੀਂ ਹੋਣੀਆਂ ਸਾਤੋਂ। ਇਹ ਦਿਨ ਦੇਖਣ ਤੋਂ ਪਹਿਲਾਂ ਅਸੀਂ ਇਸ ਧਰਤੀ ਤੋਂ ਜਾਣ ਨੂੰ ਪਹਿਲ ਦੇਵਾਂਗੇ। ਇਸ ਕਰਕੇ ਵੱਟ ਤੇ ਆਈ ਹੋਈ ਲੜਾਈ ਹੈ ਦੋਸਤੋ, ਇੱਕ ਜਥੇਬੰਦੀ ਨੇ ਨਹੀਂ ਲੜਨਾ, ਇੱਕ ਜਥੇਬੰਦੀ ਤੋਂ ਨਹੀਂ ਜਿੱਤੀ ਜਾਣੀ ਇਹ ਲੜਾਈ। ਅੱਜ ਦਾ ਇਕੱਠ ਸੁਨੇਹਾ ਦਿੰਦਾ ਉਹ ਕਿਰਤੀ ਲੋਕਾਂ ਨੂੰ ਕਿ ਜਿਹੜੇ ਲੋਕ ਕੁਝ ਸਿਆਣਾਂ ਦੀ ਖਾਤਰ, ਕੁਝ ਚੌਧਰਾਂ ਦੀ ਖਾਤਰ ਆਪ ਤੋਂ ਹੀਣਿਆਂ ਨੂੰ ਜਾਤਾਂ ਕਜਾਤਾਂ ਪਰਖਦੇ ਆ, ਉਹਨਾਂ ਨੂੰ ਵਿਹੜੇ ਵਾਲੇ ਪਰਖਦੇ ਆ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਧੌਂਸ ਜਮਾ ਕੇ, ਜਿਵੇਂ ਚੰਦਭਾਨ ਦੀ ਘਟਨਾ ਹੋਈ ਹੈ, ਉਹਨਾਂ ਤੇ ਜ਼ਬਰ ਕਰਕੇ ਆਪਣੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ, ਖਬਰਦਾਰ ਰਹਿਣ।
ਖਬਰਦਾਰ ਰਹੇ ਹੈ ਇਹੋ ਜਿਹੀ ਹਾਲਤ ਪੈਦਾ ਕਰਨ ਵਾਲੇ ਲੋਕ, ਜਿਹੜੇ ਸਰਕਾਰ ਦੇ ਟੁਕੜਾਂ ਤੇ ਪਲਣ ਵਾਲੇ ਲੋਕ ਨੇ, ਜੇ ਕਿਰਤੀਆਂ ਨਾਲ ਮੱਥਾ ਲੈਣਗੇ, ਉਹ ਖੜ ਨਹੀਂ ਸਕਣਗੇ। ਜਿਉਂਦੀ ਧਰਤੀ ਤੋਂ ਇਹ ਵਾਅਦਾ ਕਰਦੇ ਹਾਂ ਪੰਜਾਬ ਦੇ ਲੋਕਾਂ ਨਾਲ ਕਿ ਉਪਜਾਊ ਜ਼ਮੀਨਾਂ ਸਾਡੀਆਂ ਨੇ, ਪੰਜਾਬ ਦੀ ਧਰਤੀ ਦੇ ਮਾਲਕ ਅਸੀਂ ਆ, ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਆ, ਤੇ ਵਿਦੇਸ਼ੀ ਸ਼ਾਹੂਕਾਰ ਦਾ ਪੈਰ ਇੱਥੇ ਉਦੋਂ ਪਊਗਾ ਜਦੋਂ ਸਾਡੇ ਆਪਣੇ ਸਾਡੇ ਨਾਲ ਗਦਾਰੀ ਕਰਨਗੇ। ਜਦੋਂ ਵੀ ਪੰਜਾਬ ਦੇ ਲੋਕਾਂ ਨੇ ਸਿਰ ਲੋੜਿਆ ਤਾਂ ਪੰਜਾਬ ਦੀ ਧਰਤੀ ਤੇ ਕੋਈ ਜਰਮਾਨਾ ਟਿਕ ਨਹੀਂ ਸਕਿਆ। ਇਤਿਹਾਸ ਇਹ ਗੱਲ ਦੱਸਦਾ ਕਿ ਇੱਥੇ ਸਿਕੰਦਰ ਨੇ ਪੋਰਸ ਨੂੰ ਜਿੱਤ ਲਿਆ ਸੀ। ਪੰਜਾਬ ਤੇ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਸਿਕੰਦਰ ਦੇ ਕਹਿੰਦੇ ਪੈਰਾਂ ਦੇ ਵਿੱਚ ਕਿਸੇ ਨੇ ਤੀਰ ਮਾਰਿਆ। ਉਹ ਤੀਰ ਦੀ ਚਿੱਠੀ ਤੇ ਕੀ ਕੀ ਲਿਖਿਆ ਸੀ ਕਿ ਸਿਕੰਦਰ ਇੱਥੋਂ ਵਾਪਸ ਚਲਾ ਜਾ, ਤੇਰੀ ਖੈਰ ਨਹੀਂ ਹੈ। ਇਸ ਕਰਕੇ ਇਹ ਤਾਂ ਹਾਰ ਕੇ ਹਾਰ ਵੀ ਨਹੀਂ ਮੰਨਣ ਵਾਲੇ ਲੋਕ। ਕਿਹੜੇ ਬਾਗ ਦੀ ਮੂਲੀ ਹੋ ਤੁਸੀਂ? ਇਹ ਪੰਜਾਬ ਦੀ ਧਰਤੀ ਹੈ, ਇੱਥੋਂ ਦੇ ਲੋਕ ਇਹੋ ਜਿਹੀ ਬੇਇਨਸਾਫੀ ਬਰਦਾਸ਼ਤ ਨਹੀਂ ਕਰਨਗੇ। ਸਾਨੂੰ ਤਾਂ ਤੁਹਾਡੀ ਕਾਣੀ ਵੰਡ ਪਹਿਲਾਂ ਹੀ ਬਹੁਤ ਰੜਕਦੀ ਹੈ। ਓਏ ਸਾਨੂੰ ਤਾਂ ਤੁਸੀਂ ਕੀਤੇ ਹੋਏ ਸਾਡੇ ਬੇਰੁਜ਼ਗਾਰ ਮੁੰਡਿਆਂ ਦਾ ਹਾਲੋਂ ਬੇਹਾਲ ਕੀਤਾ ਹੋਇਆ। ਸਾਨੂੰ ਇਹ ਗੱਲਾਂ ਪਹਿਲਾਂ ਹੀ ਰੜਕਦੀਆਂ ਨੇ। ਸਾਨੂੰ ਤਾਂ ਨਮੋਸ਼ੀ ਹੋਈ ਉਦੋਂ ਜਦੋਂ ਭਾਰਤ ਦੀ ਧਰਤੀ ਦਾ ਪ੍ਰਧਾਨ ਮੰਤਰੀ ਫਰਾਂਸ ਦੀ ਧਰਤੀ ਤੇ ਜਾਂਦਾ ਹੈ ਤੇ ਫਰਾਂਸ ਦਾ ਰਾਸ਼ਟਰਪਤੀ ਉਹਦੇ ਕੰਨੀ ਪਿੱਠ ਕਰ ਲੈਂਦਾ ਵੀ ਮੈਂ ਹੱਥ ਨਹੀਂ ਮਿਲਾਉਂਦਾ। ਨਮੋਸ਼ੀ ਭਾਰਤ ਦੇ ਲੋਕ ਤਾਂ ਉਹਦੀ ਵੀ ਮੰਨਦੇ ਆ, ਤੇ ਅਸੀਂ ਤਾਂ ਪੰਜਾਬ ਦੇ ਜਾਏ ਹਾਂ। ਪੰਜਾਬ ਦੇ ਜਾਇਓ, ਤੁਹਾਡੇ ਵਾਸਤੇ ਇੱਕੋ ਹੀ ਰਾਹ ਹੈ, ਜਾਂ ਮੈਦਾਨ ਚ ਆ ਜਾਓ, ਨਹੀਂ ਕੱਲੇ ਕੱਲੇ ਕੁੱਟੇ ਜਾਓਗੇ, ਮਾਰੇ ਜਾਓਗੇ, ਪਛਤਾਉਣ ਤੋਂ ਬਿਨਾਂ ਤੁਹਾਡੇ ਕੋਲ ਕੁਝ ਨਹੀਂ ਬਚਣਾ। ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰਾਂ ਦੀ ਲੜਾਈ ਹੈ, ਸਿਦਕਾਂ ਦੀ ਲੜਾਈ ਹੈ। ਇੱਥੇ ਕੁਰਬਾਨੀਆਂ ਹੋ ਸਕਦੀਆਂ ਨੇ, ਇੱਥੇ ਸਿਰ ਲੱਗ ਸਕਦੇ ਨੇ, ਜ਼ਮੀਨਾਂ ਕਦੇ ਸਿਰ ਦਿੱਤੇ ਤੋਂ ਬਗੈਰ ਨਹੀਂ ਬਚੀਆਂ। ਜੇ ਇਸ ਗੱਲ ਦੀ ਗਵਾਹੀ ਪੁੱਛਣੀ ਹੈ ਤਾਂ ਜਾ ਕੇ ਕਿਸ਼ਨਗੜ੍ਹ ਪਿੰਡ ਇੱਥੋਂ ਬਹੁਤੀ ਦੂਰ ਨਹੀਂ ਹੈ, ਪੁੱਛ ਲਓ ਵੀ ਉੱਥੇ ਕਿਵੇਂ ਟੱਕਰਾਂ ਹੋਈਆਂ ਸੀ। ਇਸ ਕਰਕੇ ਭੈਣੋ ਤੇ ਭਰਾਵੋ, ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਲੜਾਈ ਸ਼ੁਰੂ ਹੋਈ ਹੈ, ਇਸ ਲੜਾਈ ਨੂੰ ਅੱਗੇ ਵਧਾਉਣ ਦੀ ਖਾਤਰ ਸਾਡੇ ਕਾਫਲੇ ਵੀ ਹੋਰ ਲੰਬੇ ਕਰਨੇ ਪੈਣੇ ਆ। ਅਸੀਂ ਸਾਡੇ ਸਾਥੀਆਂ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਦਸ ਮਾਰਚ ਤੱਕ ਆਪਣੇ ਸਾਰੇ ਉਹ ਪਿੰਡਾਂ 'ਚ ਜਿੱਥੇ ਜ਼ਮੀਨਾਂ ਦੇ ਰੌਲੇ ਨੇ, ਭਾਵੇਂ ਉਹ ਡੇਰੇ ਦੀ ਜ਼ਮੀਨ ਹੈ, ਭਾਵੇਂ ਸਿਆਸੀ ਪੰਚਾਇਤ ਦੀ ਜ਼ਮੀਨ ਹੈ, ਚਾਹੇ ਮਜ਼ਦੂਰਾਂ ਦੀ ਤੀਜੇ ਹਿੱਸੇ ਦੀ ਜ਼ਮੀਨ ਹੈ, ਉਹਦਾ ਜੋ ਵੀ ਰੌਲਾ ਹੈ ਕਿਤੇ, ਉਹ ਨੋਟ ਕਰਕੇ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਆਉਣ ਦਸ ਮਾਰਚ ਤੱਕ। ਤੇ ਪੰਦਰਾਂ ਮਾਰਚ ਨੂੰ ਅਸੀਂ ਸੂਬੇ ਦੀ ਮੀਟਿੰਗ ਕਰਨੀ ਹੈ। ਉਸ ਮੀਟਿੰਗ ਦੇ ਵਿੱਚ ਤੁਹਾਡੀਆਂ ਉਹ ਲਿਸਟਾਂ ਆ ਜਾਣ ਤਾਂ ਕਿ ਸਾਨੂੰ ਪੰਜਾਬ ਦਾ ਇਹ ਨਕਸ਼ਾ ਬਣ ਸਕੇ ਕਿ ਕਿੰਨੇ ਪਿੰਡਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਰੌਲੇ ਨੇ, ਉਹਦੇ ਤੇ ਕਿਵੇਂ ਸੰਗਰਾਮ ਕਰੀਏ, ਕਿਵੇਂ ਲੜਾਈ ਛੇੜੀਏ ਤੇ ਕਿਹੜੇ ਬੰਨਿਓਂ ਛੇੜੀਏ, ਕਿਹੜੇ ਲੋਕਾਂ ਨਾਲ ਸਾਂਝ ਪਾ ਕੇ ਚੱਲੀਏ, ਇਹ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ। ਦੂਜੀ ਗੱਲ ਇਹ ਹੈ ਕਿ ਅੱਜ ਦੇ ਇਕੱਠ ਦੇ ਵਿੱਚ ਸਾਡੇ ਕਿਸਾਨ ਸੰਯੁਕਤ ਮੋਰਚਾ ਪੰਜਾਬ ਦੀਆਂ ਛੇ ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ, ਜਿਹੜੀਆਂ ਚੰਦਭਾਨ ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ। ਜੇ ਫਿਰ ਵੀ ਕੋਈ ਸਾਥੀ ਚੰਦਭਾਨ ਦੀ ਘਟਨਾ ਤੋਂ ਕੋਈ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਹੈ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਉਹ ਮਜ਼ਦੂਰਾਂ ਦਾ, ਇਹ ਉਹਨਾਂ ਦੀ ਆਪਦੀ ਗੱਲ ਹੈ ਤੇ ਆਪ ਜਵਾਬਦੇਹ ਹੋਣਗੇ। ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ। ਆਹ ਜਿਹੜਾ ਫੈਸਲਾ ਮੈਂ ਸੁਣਾਇਆ ਵੀ ਛੇ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਅੱਜ ਇੱਥੇ ਹਾਜ਼ਰ ਨੇ, ਇਹ ਉਹਨਾਂ ਜਥੇਬੰਦੀਆਂ ਦਾ ਆਪਦਾ ਫੈਸਲਾ ਹੈ। ਇਹ ਵੀ ਫੈਸਲਾ ਸੰਯੁਕਤ ਮੋਰਚੇ ਦਾ ਨਹੀਂ ਹੈ। ਤੇ ਬਹੁਤ ਆਏ ਹੋ ਤੁਸੀਂ, ਦੂਰੋਂ ਆਏ ਹੋ, ਟਾਈਮ ਨਾਲ ਆਏ ਹੋ ਤੇ ਬੋਲੇ ਬੁਲਾਰੇ ਬੋਲੇ ਹੋ ਤੇ ਪ੍ਰਬੰਧਾਂ ਦੇ ਵਿੱਚ ਕੋਈ ਫਰਕ ਰਹਿ ਗਿਆ ਹੋਇਆ ਤੇ ਸਾਥੀਆਂ ਨੂੰ ਮਾਫੀ ਮੰਗਦੇ ਆ। ਤੇ ਜਾਣ ਲੱਗਿਆ ਵੀ ਤੁਸੀਂ ਟਿਕਾਈ ਨਾਲ ਜਾਣਾ ਹੈ। ਵੱਡਾ ਕਾਫਲਾ, ਰਸਤਾ ਭੀੜਾ, ਵੱਡੀ ਸੜਕ ਤੱਕ ਟਿਕਾਈ ਨਾਲ ਜਾਣਾ, ਇਹੋ ਜਿਹਾ ਨਾ ਹੋਵੇ।